ਨਹੀਂ ਨਹੀਂ, ਮੈਂ ਨਹੀਂ ਭਾਜੀ ਇਹ ਮਕਾਨ ਵਿਕਣ ਦੇਣਾ। ਜਾਓ, ਚਲੇ ਜਾਓ, ਸਾਰੇ ਚਲੇ ਜਾਓ ਇੱਥੋਂ। ਮੇਰਾ ਮਕਾਨ ਨਹੀਂ ਵਿਕੇਗਾ। ਮੈਂ ਨਹੀਂ ਨਿਲਾਮੀ ਹੋਣ ਦੇਣੀ, ਮੈਂ ਨਹੀਂ ਨਿਲਾਮੀ ਹੋਣ ਦੇਣੀ।
ਮੈਡਮ ਜੀ, ਆਹ ਦੇਖੋ, ਸਾਡੇ ਕੋਲ ਕੋਰਟ ਦੇ ਆਰਡਰ ਨੇ ਕੋਠੀ ਨਿਲਾਮ ਕਰਨ ਦੇ।
ਠੀਕ ਹੈ ਦਾਦਾ ਜੀ, ਕਰ ਦੂੰਗਾ।
ਸ਼ਾਬਾਸ਼।
ਸਰਪੰਚ ਸਾਹਿਬ, ਬੈਂਕ ਵਾਲੇ ਦਾ ਮੂੰਹ ਬੰਦ ਕਰਨ ਵਾਸਤੇ ਘੱਟੋ ਘੱਟ ਮੈਨੂੰ ਇੱਕ ਕਰੋੜ ਰੁਪਏ ਚਾਹੀਦਾ।
ਸਰ, ਕਾਨੂੰਨ ਦੇ ਮੁਤਾਬਕ ਜਦੋਂ ਤੱਕ ਕੋਠੀ ਦੇ ਮਾਲਕ ਘਰੇ ਨਹੀਂ ਹੈਗੇ, ਉਦੋਂ ਤੱਕ ਤੁਸੀਂ ਇਹਦੀ ਨਿਲਾਮੀ ਨਹੀਂ ਕਰ ਸਕਦੇ।
ਜੇ ਤੁਸੀਂ ਜ਼ਿਆਦਾ ਰੋਲਾ ਪਾਇਆ ਤੇ ਅਸੀਂ ਪੁਲਿਸ ਬੁਲਾ ਕੇ ਤੁਹਾਨੂੰ ਹਵਾਲਾਤ ਦੀ ਹਵਾ ਖਿਲਾਵਾਂਗੇ।
ਤੂੰ ਪੰਜਾਹ ਲੱਖ ਦੀ ਗੱਲ ਕਰਦਾ, ਇਸ ਵੇਲੇ ਮੇਰੇ ਕੋਲ ਤਾਂ ਪੰਜ ਲੱਖ ਰੁਪਈਆ ਵੀ ਹੈ ਨਹੀਂ।
ਭਾਜੀ, ਇਵੇਂ ਕਰੋ, ਤੁਸੀਂ ਦੋਨੋਂ ਘਰੇ ਜਾਓ।
ਠੀਕ।
ਕਿਉਂਕਿ ਕੋਈ ਪਤਾ ਨਹੀਂ, ਕੀ ਪਤਾ ਬੈਂਕ ਵਾਲੇ ਆ ਗਏ ਹੋਣ। ਤੁਸੀਂ ਜਾਓ, ਜਾ ਕੇ ਘਰ ਦੇਖੋ ਤੇ ਮੈਂ ਨਾ ਸਰਪੰਚ ਸਾਹਿਬ ਨੂੰ ਮਿਲ ਕੇ ਆਇਆ।
ਚਲੋ ਠੀਕ ਹੈ।
ਠੀਕ ਆ।
ਬਿਲਕੁਲ ਸਹੀ ਗੱਲ ਆ। ਅਸੀਂ ਚੱਲਦੇ ਹਾਂ, ਅਸੀਂ ਨਾ ਘਰੇ ਚੱਲਦੇ ਹਾਂ, ਦੇਖਦੇ ਹਾਂ ਵੀ ਉੱਥੇ ਕੀ ਹਾਲਤ ਆ।
ਹਾਂ।
ਠੀਕ ਆ ਨਾ?
ਫਿਰ ਤਾਂ ਅਸੀਂ ਫੋਨ ਕਰਾਂਗੇ ਤੈਨੂੰ।
ਬਾਕੀ ਤੁਸੀਂ ਭਾਬੀ ਨਾਲ ਗੱਲ ਕੀਤੀ ਸੀ ਪੈਸਿਆਂ ਦੀ?
ਪੈਸਿਆਂ ਦੀ ਭਾਬੀ ਨਾਲ ਗੱਲ ਕੀਤੀ ਸੀ ਭਰਾਵਾ, ਮੈਂ ਤਾਂ ਰਾਤ ਨੂੰ ਅਲਮਾਰੀ ਦੀ ਚਾਬੀ ਵੀ ਕੱਢੀ ਹੈ, ਸੁੱਤੀ ਪਈ ਤੇ ਉਹ ਚਾਬੀ ਡੇਗੀ ਥੱਲੇ, ਉੱਠ ਖੜੀ। ਫਿਰ ਉਹ ਕਲੇਸ਼ ਹੋਇਆ ਵੀ ਪੁੱਛ ਕੁਛ ਨਾ। ਉਹ ਕਦੇ ਮੈਨੂੰ ਕੁਛ ਕਹੇ, ਕਦੇ ਕੁਛ ਕਹੇ। ਮੈਨੂੰ ਕਹਿੰਦੀ ਮੈਂ ਤਾਂ ਪੁਲਿਸ ਵਾਲਿਆਂ ਨੂੰ ਬੁਲਾ ਲੂੰ, ਤੂੰ ਚੋਰੀਆਂ ਕਰਦਾ ਇਹ। ਕ- ਮੈਨੂੰ ਕਹਿ ਤਾ, ਮੈਂ ਕਿਹਾ ਮੇਰਾ ਭਰਾ ਆ, ਮੈਂ ਉਹਦੀ ਹੈਲਪ ਕਰਨੀ ਆ ਤਾਂ ਕਰਨੀ ਕਰਨੀ ਆ, ਇਹ ਤੂੰ ਸੋਚ ਲੈ ਬਸ।
ਵੈਸੇ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਮੇਰਾ ਨਾ ਸਾਲਾ ਇਹ ਗੱਲ ਕਹਿੰਦੇ ਨਾ ਕਾਲਜਾ ਫਟਦਾ। ਇਹਦੇ ਸਾਰੇ ਕਾਸੇ ਪਿੱਛੇ ਨਾ ਮ- ਮੇਰੀ ਵਾਈਫ ਦਾ ਹੱਥ ਆ। ਜੇ ਉਹ ਨਾ ਸੋਨਾ ਕਰਦੀ ਨਾ, ਆਪਣੀ ਆਹ ਹਾਲਤ ਨਹੀਂ ਹੁੰਦੀ।
ਬਿਲਕੁਲ ਸਹੀ ਗੱਲ ਆ। ਹਾਂ, ਇਹ ਤਾਂ ਹੈ।
ਮੈਨੂੰ ਉਹ ਜੇ ਉਹਦੇ ਤੇ ਨਾ ਥੋੜਾ ਬਹੁਤਾ ਵੀ ਸ਼ੱਕ ਹੁੰਦਾ ਵੀ ਆਪਣੇ ਨਾਲ ਇਹ ਕਾਰਾ ਕਰੂਗੀ, ਮੈਂ ਨਾ ਉਹਦੇ ਕੁੱਟ-ਕੁੱਟ ਕੇ ਬਿੱਕ ਦੇੜ ਦਿੰਦਾ।
ਹਾਂ।
ਪਰ ਮੈਨੂੰ ਉਹਦੇ ਤੇ ਇਹ ਯਾਨੀ ਇੰਨੀ ਉਮੀਦ ਨਹੀਂ ਸੀ ਵੀਰ ਜੀ।
ਉਹ ਨਹੀਂ, ਇਹ ਤਾਂ ਉਹ ਇੰਨੀ ਮੁਸੀਬਤ 'ਚ ਆਉਣਾ ਹੀ ਨਹੀਂ ਸੀ ਯਾਰ ਇਹਨੇ।
ਆਉਣਾ ਹੀ ਨਹੀਂ ਸੀ, ਆਉਣਾ ਹੀ ਨਹੀਂ ਸੀ, ਸਹੀ ਗੱਲ ਹੈ।
ਆ ਘਰ ਬਾਰ ਕਿਤੇ ਵਿਕਦਾ ਸੀ?
ਅੱਜ ਨੂੰ ਨਾ ਨਾ ਨਾ, ਬਿਲਕੁਲ ਨਹੀਂ ਸੀ, ਬਿਲਕੁਲ ਨਹੀਂ।
ਨਹੀਂ, ਬਲ ਬਿਲਕੁਲ ਵੀ ਨਹੀਂ।
ਅੱਜ ਇਹ ਹਾਲਤ ਨਹੀਂ ਸੀ ਹੋਣੀ।
ਹੋਰ।
ਤੇ ਅੱਜ ਉਹਨੂੰ ਵੀਰ ਜੀ ਦਾ ਨਾ ਉਹਨਾਂ ਕਿੱਡੀ ਵੱਡੀ ਬਿਲਡਿੰਗ ਖੜੀ ਹੋਣੀ ਸੀਗੀ।
ਉਹ ਯਾਰ, ਉਹ ਹੁਣ ਨੂੰ ਤਾਂ ਉਧਰੋਂ ਮਾਲ ਚੋਂ ਵੀ ਪੈਸੇ ਆਉਣ ਲੱਗ ਜਾਂਦੇ।
ਉਹੀ ਤਾਂ ਗੱਲ ਹੈ।
ਮਾਰ
ਮੈਨੂੰ ਆਪਣੇ ਆਪ ਨੂੰ
ਜੇ ਕਿਤੇ ਮੈਂ
ਕੇ ਹੁਣ ਤਿਆਰ ਹੋ ਹੋ ਹੀ ਜਾਣਾ।
ਵੀਰ ਜੀ ਬਹੁਤ,
ਤਾਂ ਕਹਿੰਦਾ ਅੱਜ ਵੀ ਕਿਤੇ ਮੈਨੂੰ ਇਹਨੂੰ ਮਿਲ ਜਾਵੇ ਭਾਬੀ ਤੇ ਇਹੀ।
ਮੈਂ ਤਾਂ ਆਪ ਇਹੀ ਕਹਿਣਾ, ਮੈਂ ਤਾਂ ਸਾਰੇ ਰਿਸ਼ਤੇਦਾਰਾਂ ਦੇ ਜਾ ਆਇਆ ਆ, ਉਹਦੇ ਵੀ ਤੇ ਆਪਣੇ ਵੀ, ਆਪਣੇ ਯਾਰਾਂ ਦੋਸਤਾਂ ਦੇ ਜਾ ਆਇਆ ਆ, ਅੰਮ੍ਰਿਤਸਰ ਵੀ ਜਾ ਆਇਆ, ਸਾਲੀ ਕਿਤੋਂ ਨਹੀਂ ਲੱਭੀ ਹੈਗੀ ਉਹ।
ਅੱਛਾ, ਓਹੋ, ਉਹ ਸ਼ਾਤਰ ਦਿਮਾਗ ਸੀ, ਉਹ ਕਿਤੇ ਗਾਇਬ ਹੀ ਹੋ ਗਈ ਹੈ ਨਾ।
ਮੈਂ ਕਿਹਾ ਵੀਰ ਜੀ ਮੈਨੂੰ ਮੈਨੂੰ ਉਹਦਾ ਇੰਨੀ ਉਮੀਦ ਹੈ ਨਹੀਂ ਸੀਗੀ ਮੇਰੇ ਨਾਲ ਆਹ ਹਾਲਤ ਕਰੂਗੀ।
ਪਰ ਸ਼ਕਲੋਂ ਤਾਂ ਬੜੀ ਭੋਲੀ ਸੀ ਯਾਰ।
ਮੈਂ ਕਿਹਾ ਪੁੱਛੋ ਨਾ ਕੁਛ ਵੀਰ ਜੀ, ਜਿਹੜੇ ਬੰਦੇ ਨਾ ਭੋਲੇ ਹੋਏ, ਜਿਹੜੇ ਬੰਦੇ ਭੋਲੇ ਹੁੰਦੇ
ਹੈਂ, ਸ਼ਕਲੋਂ ਤਾਂ ਐਂ ਲੱਗਦਾ ਸੀ ਵੀ ਜਿਹਨੇ ਕਦੇ ਕੁਛ ਕੀਤਾ ਹੀ ਨਹੀਂ ਇਹਨੇ।
ਏ ਮੇਰੇ ਸੱਚੇ ਪਾਤਸ਼ਾਹ, ਮੇਰੀ ਮਦਦ ਕਰ,
ਨੇ ਉਹੀ। ਚਲੋ ਵੀਰ ਜੀ ਕੋਈ ਨਹੀਂ, ਹਿੰਮਤ
ਕਰੂਗੇ ਕਰੂਗੇ
ਮੇਰਾ ਘਰ ਬਚਾ ਲਾ, ਵਿਕਣ ਤੋਂ ਮੇਰਾ ਘਰ ਬਚਾ ਲਾ।
ਰੱਖਿਓ ਮਹਾਰਾਜ। ਮੈਂ ਕਿਹਾ ਅਸੀਂ ਮੈਂ ਕਿਹਾ ਅਸੀਂ ਨਾਲ ਆ ਤੁਹਾਡੇ ਵੀਰ ਜੀ, ਅਸੀਂ ਨਾ।
ਉਹ ਸੁਣਦੇ ਆ ਮਹਾਰਾਜ, ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਕਿਹਾ ਉਹ ਉਹਨਾਂ ਦਾ ਉੱਪਰ ਵਾਲਾ ਬਹੁਤ ਬੇਅੰਤ ਆ।
ਹੁਣ ਨਾਲੇ
ਚਲੋ ਕੋਈ ਨਹੀਂ, ਹੁਣ
ਚਲੋ ਤੁਸੀਂ ਦੇਰ ਨਾ ਕਰੋ, ਤੁਸੀਂ ਚਲੋ ਜਾਓ ਜਾਓ, ਤੁਸੀਂ ਜਾਓ
ਠੀਕ ਆ, ਚਲੋ ਠੀਕ ਆ, ਚੱਲ ਚੱਲ ਚਲੋ ਜੀ ਚੱਲੀਏ,
ਚਲੋ ਚੱਲੀਏ।
ਜਾਓ ਜਾਓ, ਛੇਤੀ ਜਾਓ।
ਆ ਜਾਓ।
ਪੁੱਤ, ਸਾਰਾ ਕੰਮ ਪੂਰਾ ਕਰੀ, ਕੱਲ ਵੀ ਤੂੰ ਕੰਮ ਕਰਕੇ ਨਹੀਂ ਸੀ ਗਿਆ। ਤੇਰੀ ਮੈਡਮ ਮੈਨੂੰ ਸ਼ਿਕਾਇਤਾਂ ਲਾਉਂਦੀ ਆ।
ठीक है दादाजी, कर दूंगा।
ਹੂੰ, ਸ਼ਾਬਾਸ਼ ਸ਼ਾਬਾਸ਼ ਮੇਰਾ ਪੁੱਤ, ਸ਼ਾਬਾਸ਼।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀਤੇ, ਆ ਜਾ। ਉਹ ਜੀਤਿਆ, ਤੂੰ ਇੱਥੇ? ਉਹ ਤੈਨੂੰ ਤਾਂ ਇਸ ਵੇਲੇ ਆਪਣੇ ਘਰ ਹੋਣਾ ਚਾਹੀਦਾ ਸੀ।
ਸਰਪੰਚ ਸਾਹਿਬ, ਪਹਿਲੇ ਮੈਂ ਪ੍ਰਧਾਨ ਜੀ ਕੋਲ ਗਿਆ ਸੀ, ਉਹਨਾਂ ਨੂੰ ਮਿਲਣ ਤੋਂ ਬਾਅਦ ਹੁਣ ਮੈਂ ਤੁਹਾਡੇ ਕੋਲ ਆਇਆ ਹਾਂ।
ਹਾਂ, ਅੱਛਾ ਅੱਛਾ।
ਪਰ ਕਿਉਂ, ਕੀ ਗੱਲ ਹੋ ਗਈ?
ਉਹ ਜੀਤਿਆ, ਮੈਨੂੰ ਬੈਂਕ ਤੋਂ ਫੋਨ ਆਇਆ ਸੀ ਤੇਰੇ ਘਰ ਦੀ ਨਿਲਾਮੀ ਵਾਸਤੇ। ਉਹਨਾਂ ਨੇ ਮੈਨੂੰ ਵੀ ਸੱਦਿਆ ਤੇ ਪਿੰਡ ਦੇ ਵੱਡੇ ਵੱਡੇ ਬੰਦੇ ਆ ਰਹੇ ਆ ਤੇਰੀ ਕੋਠੀ ਖਰੀਦਣ ਵਾਸਤੇ, ਤੇ ਤੈਨੂੰ ਆਪਣੇ ਘਰ ਪਹੁੰਚਣਾ ਚਾਹੀਦਾ ਜਲਦੀ ਤੋਂ ਜਲਦੀ।
ਸਰਪੰਚ ਸਾਹਿਬ, ਘਰੇ ਤੇ ਮੈਂ ਜਾਣਾ ਆ, ਪਰ ਮੈਂ ਤੁਹਾਡੇ ਕੋਲ ਜ਼ਰੂਰੀ ਕੰਮ ਵਾਸਤੇ ਆਇਆ ਸੀ। ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ।
ਕਿੰਨੇ ਪੈਸੇ ਚਾਹੀਦੇ ਆ ਤੈਨੂੰ?
ਸਰਪੰਚ ਸਾਹਿਬ, ਬੈਂਕ ਵਾਲੇ ਦਾ ਮੂੰਹ ਬੰਦ ਕਰਨ ਵਾਸਤੇ ਘੱਟੋ ਘੱਟ ਮੈਨੂੰ ਇੱਕ ਕਰੋੜ ਰੁਪਏ ਚਾਹੀਦਾ ਹੈ।
ਉਹ ਜੀਤਿਆ, ਲੁਧਿਆਣੇ ਦੇ ਵਿੱਚ ਨਾ ਇੱਕ ਮਾਲ ਬਣ ਰਿਹਾ, ਜੇ ਬੀ ਡੀ ਮਾਲ, ਤੇ ਮੈਂ ਉਹਦੇ ਵਿੱਚ ਇੱਕ ਕਰੋੜ ਰੁਪਈਆ ਲਾਇਆ ਹੋਇਆ। ਪਤਾ ਨਹੀਂ ਉਹ ਕਦੋਂ ਮਾਲ ਬਣ ਕੇ ਤਿਆਰ ਹੋਊ ਤੇ ਕਦੋਂ ਮੈਨੂੰ ਪੈਸੇ ਮਿਲਣਗੇ।
ਸਰਪੰਚ ਸਾਹਿਬ, ਉਹੀ ਮਾਲ ਦੇ ਵਿੱਚ ਮੈਂ ਬੈਂਕ ਤੋਂ ਤਿੰਨ ਕਰੋੜ ਰੁਪਏ ਲੈ ਕੇ ਉਸ ਮਾਲ ਤੇ ਲਾਇਆ ਸੀ।
ਮੈਂ ਸੋਚਿਆ ਸੀ ਜਿਹੜਾ ਮੇਰਾ ਸੋਨਾ ਆ ਉਹਨੂੰ ਵੇਚ ਕੇ ਮੈਂ ਬੈਂਕ ਦੇ ਸਾਰੇ ਪੈਸੇ ਲਾਹ ਦੇਵਾਂਗਾ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਇਸ ਟਾਈਮ ਤਾਂ ਤੇਰੀ ਮੈਂ ਕੋਈ ਮਦਦ ਨਹੀਂ ਕਰ ਸਕਦਾ। ਤੂੰ ਛੇਤੀ ਤੋਂ ਛੇਤੀ ਹੋ ਸਕੇ ਤੇ ਆਪਣੇ ਘਰੇ ਪਹੁੰਚ।
ਸਰਪੰਚ ਸਾਹਿਬ, ਮੈਂ ਤੁਹਾਡੇ ਹੱਥ ਜੋੜਦਾ, ਮੈਨੂੰ ਮੈਨੂੰ ਪੰਜਾਹ ਕੇ ਲੱਖ ਹੀ ਦੇ ਦਿਓ।
ਤੂੰ ਪੰਜਾਹ ਲੱਖ ਦੀ ਗੱਲ ਕਰਦਾ, ਇਸ ਵੇਲੇ ਮੇਰੇ ਕੋਲ ਤਾਂ ਪੰਜ ਲੱਖ ਰੁਪਈਆ ਵੀ ਹੈ ਨਹੀਂ।
ਠੀਕ ਹੈ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਅਸੀਂ ਬੈਂਕ ਵੱਲੋਂ ਆਏ ਹਾਂ। ਜਿਹੜਾ ਤੁਹਾਨੂੰ ਟਾਈਮ ਦਿੱਤਾ ਸੀ ਬੈਂਕ ਵੱਲੋਂ, ਉਹ ਖਤਮ ਹੋ ਚੁੱਕਾ ਹੈ ਤੇ ਹੁਣ ਅਸੀਂ ਇਹ ਕੋਠੀ ਦੀ ਨਿਲਾਮੀ ਕਰਕੇ ਰਹਿਣੀ ਹੈ।
ਇਸ ਕੋਠੀ ਤੋਂ ਬਾਅਦ ਜਿੰਨੀ ਵੀ ਜੀਤ ਸਿੰਘ ਦੀ ਪ੍ਰਾਪਰਟੀ ਆ, ਸਾਰੀ ਦੀ ਨਿਲਾਮੀ ਕੀਤੀ ਜਾਊਗੀ।
ਮੇਰਾ ਘਰ ਵਾਲਾ ਘਰੇ ਨਹੀਂ ਹੈਗਾ, ਜਦੋਂ ਉਹ ਆ ਗਿਆ ਨਾ ਉਹਨਾਂ ਨਾਲ ਗੱਲ ਕਰਿਓ।
ਜੀ, ਉਹਨਾਂ ਨਾਲ ਆਪਾਂ ਸੱਤ ਮਹੀਨੇ ਤੋਂ ਗੱਲ ਕਰ ਰਹੇ ਹਾਂ ਤੇ ਪਾਣੀ ਹੁਣ ਸਿਰ ਦੇ ਉੱਪਰੋਂ ਟੱਪ ਚੁੱਕਾ ਹੈ।
ਭਾਜੀ, ਐਵੇਂ ਤੁਸੀਂ ਕਿਵੇਂ ਨਿਲਾਮੀ ਕਰ ਦੋਗੇ? ਜੀਤਾ ਜੀ ਤਾਂ ਬਾਹਰ ਗਏ ਨੇ, ਪਹਿਲਾਂ ਉਹਨਾਂ ਨੂੰ ਆ ਲੈਣ ਦਿਓ, ਉਹਨਾਂ ਦੇ ਆਉਣ ਤੋਂ ਬਾਅਦ ਫਿਰ ਗੱਲ ਕਰਿਓ।
ਪਹਿਲੀ ਗੱਲ ਤੇ ਇਹ ਕਿ ਘਰ ਦਾ ਮਾਲਕ ਘਰੇ ਨਹੀਂ ਹੈਗਾ, ਤੁਸੀਂ ਇੱਥੋਂ ਚਲੇ ਜਾਓ, ਕਿਤੇ ਮੇਰੇ ਕੋਲ ਕੋਈ ਗਲਤ ਕੰਮ ਨਾ ਹੋ ਜਾਏ।
ਅੱਜ ਨਿਲਾਮੀ ਹੋ ਕੇ ਰਹੇਗੀ। ਜੇ ਤੁਸੀਂ ਕੋਈ ਕਿਸੇ ਕਿਸਮ ਦੀ ਦਖਲਅੰਦਾਜ਼ੀ ਕੀਤੀ ਤੇ ਸਾਨੂੰ ਮਜਬੂਰਨ ਪੁਲਿਸ ਬੁਲਾਣੀ ਪਏਗੀ।
ਹਾਂਜੀ ਭ- ਹਾਂਜੀ ਭਾਜੀ, ਜਿੰਨੀ ਦੇਰ ਜੀਤਾ ਭਾਜੀ ਇੱਥੇ ਨਹੀਂ ਹੈਗੇ, ਤੁਸੀਂ ਆਕਸ਼ਨ ਦਾ ਐਕਸ਼ਨ ਸਾਡੇ ਤੇ ਐਕਸ਼ਨ ਸਾਡੇ ਤੇ ਨਹੀਂ ਕਰ ਸਕਦੇ। ਭਾਜੀ, ਇੱਥੇ ਬੈਠੇ ਕੀ ਕਰਦੇ ਹੋ ਤੁਸੀਂ? ਜਾਓ, ਇਹ ਐਕਸ਼ਨ ਨਹੀਂ ਹੋਣੀ ਹੈਗੀ।
ਦੇਖੋ ਜੀ, ਤੁਸੀਂ ਇਸ ਤਰ੍ਹਾਂ ਨਿਲਾਮੀ ਨਹੀਂ ਕਰ ਸਕਦੇ। ਜਦ ਤੱਕ ਮੇਰਾ ਛੋਟਾ ਭਰਾ ਨਹੀਂ ਆ ਜਾਂਦਾ, ਤੁਸੀਂ ਨਿਲਾਮੀ ਨਹੀਂ ਕਰ ਸਕਦੇ। ਉਹਨੂੰ ਆ ਜਾਣ ਦਿਓ।
ਦੇਖੋ ਜੀ, ਇਸ ਕੋਠੀ ਦੀ ਨਿਲਾਮੀ ਕਰਕੇ ਅਸੀਂ ਤਾਲਾ ਲਾਉਣਾ। ਨਿਲਾਮੀ ਕਰਨ ਤੋਂ ਬਾਅਦ ਜਿਹੜਾ ਇਸ ਕੋਠੀ ਦੀ ਬੋਲੀ ਵੱਧ ਤੋਂ ਵੱਧ ਲਾਊਗਾ, ਚਾਬੀ ਉਸ ਨੂੰ ਹੀ ਦਿੱਤੀ ਜਾਊਗੀ।
ਸਰ, ਕਾਨੂੰਨ ਦੇ ਮੁਤਾਬਕ ਜਦੋਂ ਤੱਕ ਕੋਠੀ ਦੇ ਮਾਲਕ ਘਰੇ ਨਹੀਂ ਹੈਗੇ, ਉਦੋਂ ਤੱਕ ਤੁਸੀਂ ਇਹਦੀ ਨਿਲਾਮੀ ਨਹੀਂ ਕਰ ਸਕਦੇ।
ਮੈਡਮ ਜੀ, ਆਹ ਦੇਖੋ, ਸਾਡੇ ਕੋਲ ਕੋਰਟ ਦੇ ਆਰਡਰ ਨੇ ਕੋਠੀ ਨਿਲਾਮ ਕਰਨ ਦੇ।
ਜੇ ਤੁਸੀਂ ਜ਼ਿਆਦਾ ਰੌਲਾ ਪਾਇਆ ਤੇ ਅਸੀਂ ਪੁਲਿਸ ਬੁਲਾ ਕੇ ਤੁਹਾਨੂੰ ਹਵਾਲਾਤ ਦੀ ਹਵਾ ਖਿਲਾਵਾਂਗੇ। ਇਸ ਕਰਕੇ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਸਾਨੂੰ ਸਾਡਾ ਕੰਮ ਕਰਨ ਦਿਓ।
ਉਹ ਜੀਤੇ, ਆ ਨਿਲਾਮੀ ਹੋ ਰਹੀ ਆ, ਕੁਛ ਕਰ ਯਾਰ।
ਨਹੀਂ ਭਾਈ, ਆਪਾਂ ਨੂੰ ਕੋਈ ਐਕਸ਼ਨ ਕਰਨਾ ਪੈਣਾ, ਇਹ ਇੱਦਾਂ ਨਹੀਂ ਹੋ ਸਕਦਾ। ਇਹ ਇਹ ਕੀ ਹੋ ਰਿਹਾ?
ਜੀਤ ਸਿੰਘ ਜੀ, ਸਾਡੇ ਕੋਲ ਕੋਰਟ ਦੇ ਆਰਡਰ ਨੇ, ਤੇ ਬਾਕੀ ਤੁਸੀਂ ਇੱਦਾਂ ਵੀ ਖਾਣ ਪੀਣ ਦਾ ਸਮਾਨ ਲਿਜਾ ਸਕਦੇ, ਬੂਟ ਲਿਜਾ ਸਕਦੇ, ਆਪਣੇ ਕੱਪੜੇ ਲਿਜਾ ਸਕਦੇ। ਇਹਦੇ ਤੋਂ ਉੱਤੇ ਤੁਸੀਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾ ਸਕਦੇ।
ਜੀਤਾ ਜੀ, ਆਹ ਦੇਖੋ, ਤੁਹਾਡੀ ਕੋਠੀ ਦੀ ਨਿਲਾਮੀ ਕਰਨ ਆਏ ਨੇ।
ਦੇਖੋ ਜੀ, ਇਹਨਾਂ ਬੈਂਕ ਵਾਲਿਆਂ ਨੂੰ ਬਾਹਰ ਕੱਢੋ, ਮੇਰਾ ਦਿਲ ਘਬਰਾਈ ਜਾਂਦਾ ਹੈ। ਦੇਖੋ, ਕੱਢੋ ਇਹਨਾਂ ਨੂੰ ਬਾਹਰ, ਅੱਜ ਕੁਝ ਹੋਊਗਾ। ਮੈਂ ਮੈਂ ਕਹਿੰਦੀ ਹਾਂ ਸੁਣੋ, ਸੁਣਦੇ ਕਿਉਂ ਨਹੀਂ? ਮੇਰੀ ਗੱਲ ਕਿਉਂ ਨਹੀਂ ਸੁਣਦੇ ਤੁਸੀਂ? ਇਹਨਾਂ ਨੂੰ ਬਾਹਰ ਕੱਢੋ।
ਮਿੰਦੋ, ਹੌਸਲਾ ਰੱਖ, ਹੌਸਲਾ ਰੱਖ, ਧੀਰਜ, ਹੌਸਲਾ ਰੱਖ।
ਹੌਸਲਾ ਕਿੱਦਾਂ ਰੱਖਾਂ? ਮੈਨੂੰ ਘਬਰਾਹਟ ਹੋਈ ਜਾਂਦੀ ਏ।
ਕੁਛ ਨਹੀਂ ਹੁੰਦਾ, ਹੌਸਲਾ ਰੱਖ।
ਭਾਜੀ, ਅਸੀਂ ਕੁਛ ਨਹੀਂ ਕਰ ਸਕਦੇ। ਬੈਂਕ ਵਾਲੇ ਮੈਨੇਜਰ ਸਾਹਿਬ, ਤੁਸੀਂ ਆਪਣੀ ਕਾਰਵਾਈ ਸ਼ੁਰੂ ਰੱਖੋ।
ਦੇਖੋ ਜੀ, ਮੈਂ ਨਹੀਂ ਇਹ ਨਿਲਾਮੀ ਹੋਣ ਦੇਣੀ ਆਪਣੇ ਜੀਂਦੇ ਜੀ। ਉੱਠੋ ਤੇ ਜਾਓ, ਚੱਲ ਜਾਓ। ਤੁਸੀਂ ਇੱਥੇ ਕੀ ਵੇਂਦੇ ਬੈਠੇ ਹੋ? ਜਾਓ ਆਪਣੇ ਘਰਾਂ ਨੂੰ। ਮੈਂ ਆਪਣੇ ਜਿਉਂਦੀ ਜੀ ਨਿਲਾਮੀ ਨਹੀਂ ਹੋਣ ਦੇਣੀ। ਜਾਓ, ਜਾਓ, ਉੱਠੋ ਸਾਰੇ ਤੁਸੀਂ, ਜਾਓ ਆਪਣੇ ਘਰਾਂ ਨੂੰ। ਇੱਥੇ ਕੀ ਕਰਨ ਆਏ ਹੋ? ਮੈਂ ਨਹੀਂ ਇਹ ਨਿਲਾਮੀ ਹੋਣ ਦੇਣੀ। ਮੇਰੇ ਜੀਉਂਦਾ ਜੀ ਇਹ ਮਕਾਨ ਨਹੀਂ ਵਿਕਣਾ। ਨਹੀਂ ਨਹੀਂ, ਮੈਂ ਨਹੀਂ ਭਾਜੀ ਇਹ ਮਕਾਨ ਵਿਕਣ ਦੇਣਾ। ਜਾਓ, ਚਲੇ ਜਾਓ, ਸਾਰੇ ਚਲੇ ਜਾਓ ਇੱਥੋਂ। ਮੇਰਾ ਮਕਾਨ ਨਹੀਂ ਵਿਕੇਗਾ। ਮੈਂ ਨਹੀਂ ਨਿਲਾਮੀ ਹੋਣ ਦੇਣੀ, ਮੈਂ ਨਹੀਂ ਇਹ ਨਿਲਾਮੀ ਹੋਣ ਦੇਣੀ, ਮੈਂ ਨਹੀਂ ਇਹ ਨਿਲਾਮੀ ਹੋਣ ਦੇਣੀ, ਮੈਂ ਨਹੀਂ ਇਹ ਨਿਲਾਮੀ ਹੋਣ ਦੇਣੀ।
ਬੈਂਕ ਦੇ ਮੁਤਾਬਕ ਪਝੱਤਰ ਲੱਖ ਤੋਂ ਬੋਲੀ ਸ਼ੁਰੂ ਹੋਏਗੀ। ਜਿਹੜਾ ਜ਼ਿਆਦਾ ਤੋਂ ਜ਼ਿਆਦਾ ਬੋਲੀ ਦੇਗਾ, ਇਹ ਕੋਠੀ ਉਹਨੂੰ ਦਿੱਤੀ ਜਾਏਗੀ।
ਮੈਂ ਨਹੀਂ ਇਹ ਵਿਕਣ ਦੇਣਾ ਮਕਾਨ। ਮੇਰੇ ਜਿਉਂਦੇ ਜੀ ਨਹੀਂ ਇਹ ਕੁਛ ਹੋ ਸਕਦਾ। ਮੇਰੇ ਜਿਉਂਦੇ ਜੀ ਨਿਲਾਮੀ ਨਹੀਂ ਹੋ ਸਕਦੀ। ਨਹੀਂ, ਮੇਰਾ ਘਰ, ਮੇਰਾ ਘਰ, ਹਾਏ ਮੇਰਾ ਘਰ, ਮੇਰਾ ਘਰ, ਮੇਰਾ ਘਰ। ਨਹੀਂ ਨਹੀਂ, ਇਹ ਨਿਲਾਮੀ ਨਹੀਂ ਹੋ ਸਕਦੀ। ਹਾਏ ਮੇਰਾ ਘਰ, ਮੇਰਾ ਘਰ, ਨਹੀਂ ਨਹੀਂ ਨਹੀਂ।
ਅੱਸੀ ਲੱਖ।
ਪ੍ਰਧਾਨ ਜੀ ਨੇ ਅੱਸੀ ਲੱਖ ਬੋਲਿਆ, ਅੱਸੀ ਲੱਖ ਇੱਕ।
ਪਚਾਸੀ ਲੱਖ।
ਨਹੀਂ, ਮੇਰੀ ਕੋਠੀ, ਮੇਰੀ ਕੋਠੀ ਐਂ ਹੀ ਲੈ ਜਾਣਗੇ? ਕੀ ਕੀ ਮੈਂ ਏਦਾਂ ਚੀਜ਼ਾਂ ਬਣਾਈਆਂ ਆਪਣੇ ਨਾਲ ਨਾਲ ਏਦਾਂ ਹੀ ਲੈ ਜਾਣਗੇ? ਨਹੀਂ, ਮੇਰੀ ਕੋਠੀ, ਮੇਰਾ ਘਰ, ਮੇਰੀ ਕੋਠੀ ਮੈਂ ਨਹੀਂ ਦੇਣੀ, ਮੈਂ ਨਹੀਂ ਨਿਲਾਮੀ ਹੋਣ ਦੇਣੀ। ਨਹੀਂ, ਮੈਂ ਨਹੀਂ ਨਿਲਾਮੀ ਹੋਣ ਦੇਣੀ।
ਨੱਬੇ ਲੱਖ।
ਨੱਬੇ ਲੱਖ ਇੱਕ।
ਹਾਂਜੀ, ਕੋਈ ਹੋਰ ਨੱਬੇ ਤੋਂ ਉੱਤੇ ਬੋਲਣ ਵਾਲਾ ਹੈਗਾ ਇੱਥੇ?
ਇੱਕ ਕਰੋੜ।
ਇੱਕ ਕਰੋੜ ਪੰਜ ਲੱਖ।
ਇੱਕ ਕਰੋੜ ਦਸ ਲੱਖ।
ਇੱਕ ਕਰੋੜ ਪੰਦਰਾਂ ਲੱਖ।
ਇੱਕ ਕਰੋੜ ਵੀਹ ਲੱਖ।
ਇੱਕ ਕਰੋੜ ਪੱਚੀ ਲੱਖ। ਤੂੰ ਪੰਜਾਹ ਲੱਖ ਦੀ ਗੱਲ ਕਰਦਾ, ਇਸ ਵੇਲੇ ਮੇਰੇ ਕੋਲ ਤਾਂ ਪੰਜ ਲੱਖ ਰੁਪਈਆ ਵੀ ਹੈ ਨਹੀਂ।
ਇੱਕ ਕਰੋੜ ਤੀਹ ਲੱਖ। ਉਹ ਦੇਖ ਜਿੱਤਿਆ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ। ਅਸੀਂ ਤੇ ਕਾਗਜ਼ ਸਾਈਨ ਕਰਾ ਕੇ ਜਾਂ ਸੋਨਾ ਚਾਂਦੀ ਰੱਖ ਕੇ ਪੈਸੇ ਦਿੰਨੇ ਆ। ਜੇ ਤੈਨੂੰ ਦਸ ਵੀਹ ਲੱਖ ਰੁਪਈਆ ਚਾਹੀਦਾ ਤੇ ਕੁਛ ਗਿਰਵੀ ਰੱਖ ਤੇ ਪੈਸੇ ਲੈ ਜਾ।
ਵਾਹ ਜੀ ਵਾਹ, ਇੱਕ ਕਰੋੜ ਤੀਹ ਲੱਖ ਇੱਕ।
ਇੱਕ ਕਰੋੜ ਚਾਲੀ ਲੱਖ।
ਉਹ ਵਾਹ, ਕਿਆ ਬਾਤ ਹੈ, ਇੱਕ ਲੱਖ, ਇੱਕ ਕਰੋੜ ਚਾਲੀ ਲੱਖ।
ਚਾਲੀ ਲੱਖ ਇੱਕ, ਇੱਕ ਕਰੋੜ ਚਾਲੀ ਲੱਖ ਦੋ, ਇੱਕ ਕਰੋੜ ਚਾਲੀ ਲੱਖ ਤਿੰਨ। ਇਹ ਕੋਠੀ ਜੀਤ ਸਿੰਘ ਦੀ ਸੁਖਵਿੰਦਰ ਸਿੰਘ ਯੂਕੇ ਵਾਲੇ ਦੇ ਨਾਂ ਹੋ ਗਈ ਹੈ।
ਹੌਸਲਾ ਰੱਖ ਜੀਤੇ, ਹੌਸਲਾ ਰੱਖ ਯਾਰ। ਦੇਖ ਲਿਆ, ਦੇਖ ਰਿਹਾ ਤੂੰ।
ਵੇ ਜੀਤਿਆ ਰੋਕ ਇਹਨੂੰ, ਵੇ ਜੀਤਿਆ ਰੋਕ ਦੇ ਨਿਲਾਮੀ। ਮੇਰੇ ਮੇਰੇ ਜੀਂਦੇ ਜੀ, ਮੇਰੇ ਜੀਂਦੇ ਜੀ ਨਿਲਾਮੀ ਨਹੀਂ ਹੋ ਸਕਦੀ। ਜੀਤਿਆ ਰੋਕ, ਰੋਕ ਇਹਨੂੰ, ਰੋਕ ਦੇ ਇਹਨੂੰ, ਰੋਕ ਨੂੰ, ਰੋਕ ਦੇ ਜੀਤਿਆ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ ਇਹਨੂੰ ਜੀਤ, ਰੋਕ ਦੇ ਜੀਤਿਆ, ਰੋਕ ਦੇ ਜੀਤੇ।
ਹੌਸਲਾ ਰੱਖ ਮਿੰਦੋ, ਹੌਸਲਾ ਰੱਖ, ਹੌਸਲਾ। ਅਸੀਂ ਨਾਲ ਆ ਤੇਰੇ, ਹੌਸਲਾ ਰੱਖ। ਪਾਣੀ ਪਾਣੀ ਆ। ਹੌਸਲਾ ਰੱਖ ਮਿੰਦੋ, ਹੌਸਲਾ ਰੱਖ, ਹੌਸਲਾ ਰੱਖ। ਮਿੰਦੋ, ਮਿੰਦੋ ਉੱਠ, ਮਿੰਦੋ, ਮਿੰਦੋ, ਮਿੰਦੋ ਉੱਠ, ਉੱਠ ਮਿੰਦੋ ਉੱਠ, ਮਿੰਦੋ, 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 ਮਿੰਦੋ ਬੋਲ ਮਿੰਦੋ, ਤੂੰ ਐਵੇਂ ਨਹੀਂ ਕਰ ਸਕਦੀ ਮਿੰਦੋ, ਤੂੰ ਸਾਨੂੰ ਛੱਡ ਕੇ ਨਹੀਂ ਜਾ ਸਕਦੀ ਮਿੰਦੋ।
ਮਿੰਦੋ, ਮਿੰਦੋ, ਕੀ ਹੋ ਗਿਆ? ਏ ਮਿੰਦੋ, ਉੱਠ ਜਾ, ਉੱਠ ਜਾ, ਤੈਨੂੰ ਕੀ ਹੋਈ ਜਾਂਦਾ?
ਉੱਠ ਮਿੰਦੋ, ਮਿੰਦੋ ਉੱਠ, ਉੱਠ ਮਿੰਦੋ,
ਉੱਠ ਏ ਮਿੰਦੋ, ਉੱਠ ਜਾ, ਉੱਠ, ਉੱਠ ਜਾ, ਕੀ ਹੋ ਗਿਆ ਤੈਨੂੰ?
ਮਿੰਦੋ, ਮਿੰਦੋ ਉੱਠ, ਮਿੰਦੋ
ਉੱਠ,
ਉੱਠ ਮਿੰਦੋ,
ਉੱਠ, ਉੱਠ ਜਾ ਮਿੰਦੋ, ਏ ਮਿੰਦੋ ਉੱਠ,
ਮਿੰਦੋ ਉੱਠ,
ਏ ਮਿੰਦੋ ਉੱਠ ਜਾ।
ਉੱਠ ਮਿੰਦੋ। ਜੀਤਿਆ, ਜੀਤਿਆ,
ਮਿੰਦੋ, ਕੀ ਹੋਇਆ?
ਮਿੰਦੋ,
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 ਕੀ ਆ?
ਮਿੰਦੋ, ਕੀ ਗੱਲ ਹੋ ਗਈ ਮਿੰਦੋ?
ਜੀਤਿਆ,
ਕੀ ਆ ਮਿੰਦੋ?
ਮਿੰਦੋ
ਉਹ ਮਿੰਦੋ ਬੋਲ ਨਹੀਂ ਰਹੀ।
ਮਿੰਦੋ, ਮਿੰਦੋ, ਕੀ ਹੋਇਆ ਤੈਨੂੰ?
ਭੈਣੇ, ਭੈਣੇ, ਕੀ ਗੱਲ ਹੈ ਭੈਣੇ?
ਓ ਮਿੰਦੋ, ਓ ਮਿੰਦੋ, ਕੀ ਹੋਇਆ ਤੈਨੂੰ?
ਭੈਣੇ, ਕੀ ਹੋ ਗਿਆ ਤੈਨੂੰ? ਹੈਲੋ ਭੈਣੇ,
ਓ ਮਿੰਦੋ, ਕਨਾਲਾ।
ਭੈਣੇ, ਭੈਣੇ, ਕਿੱਥੇ ਗਈ ਤੂੰ ਭੈਣੇ?
ਮਿੰਦੋ, ਆ ਕੀ ਹੋ ਗਿਆ?
ਓਏ ਭੈਣੇ,
ਭਰਾ ਮੇਰਾ।
ਭੈਣੇ,
ਉੱਠ, ਕੀ ਹੋ ਗਿਆ ਤੈਨੂੰ?
ਭੈਣੇ,
ਮਿੰਦੋ,
ਕੀ ਹੋਇਆ ਭੈਣੇ?
ਆ ਲੁੱਟਿਆ ਗਿਆ।
ਉੱਠ, ਅਸੀਂ ਆ ਗਏ ਭੈਣੇ। ਏ ਭੈਣੇ, ਕੀ ਹੋਇਆ ਤੈਨੂੰ ਭੈਣੇ?
ਆ ਮਿੰਦੋ, ਆ ਮਿੰਦੋ, ਆ ਕੀ ਹੋ ਗਿਆ ਤੈਨੂੰ?
ਉੱਠ ਭੈਣੇ, ਕਿੱਥੇ ਗਈ ਤੂੰ ਏ ਭੈਣੇ?
ਹਾਏ ਰੱਬਾ, ਓਏ ਆ ਕੀ ਕੀਤਾ ਈ?
ਭੈਣੇ ਉੱਠ
ਆ ਮਿੰਦੋ, ਆ ਮਿੰਦੋ, ਖੜੀ ਹੋ।
ਭੈਣੇ।
ਆ ਭਰਾ, ਕੀ ਹੋ ਗਿਆ ਯਾਰ? ਅਸੀਂ ਲੁੱਟਿਆ ਗਿਆ ਯਾਰ, ਅਸੀਂ ਲੁੱਟੇ ਗਏ।
ਭੈਣੇ ਕਿਉਂ ਭੈਣੇ ਛੱਡ ਕੇ ਨਾ ਜਾ ਸਾਨੂੰ ਭੈਣੇ, ਨਾ ਛੱਡ ਕੇ ਜਾ ਸਾਨੂੰ ਭੈਣੇ।
ਆ ਮਿੰਦੋ, ਅਸੀਂ ਲੁੱਟੇ ਗਏ ਓਏ, ਅਸੀਂ ਲੁੱਟੇ ਗਏ। ਆ ਮਿੰਦੋ, ਆ ਮਿੰਦੋ,